ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਅਤੇ ਵਿਧਾਇਕ ਜੀਵਨ ਜੋਤ ਕੌਰ ਨੇ ਚਾਲੀ ਖੂਹ ਦੇ ਨੇੜੇ ਨਵੇਂ ਥਾਣੇ ਦੀ ਇਮਾਰਤ ਦਾ ਉਦਘਾਟਨ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆ ਮੇਅਰ ਜਤਿੰਦਰ ਸਿੰਘ ਭਾਟੀਆ ਨੇ ਆਖਿਆ ਕਿ ਜਿੱਥੇ ਥਾਣੇ ਬਣਨ ਨਾਲ ਸਬਜ਼ੀ ਮੰਡੀ ਨੂੰ ਜਾਣ ਵਾਲੇ ਆੜ੍ਹਤੀਆਂ ਨੂੰ ਸਹੂਲਤ ਹੋ ਗਈ, ਉੱਥੇ ਹੀ ਮਾੜੇ ਅਨਸਰਾਂ ਨੂੰ ਵੀ ਨੱਥ ਪਾਈ ਜਾਵੇਗੀ। ਉਹਨਾਂ ਆਖਿਆ ਕਿ ਜਲਦ ਹੀ ਇਹ ਇਮਾਰਤ ਤਿਆਰ ਹੋ ਜਾਵੇਗੀ। ਇਸ ਮੌਕੇ ਵਾਰਡ ਨੰਬਰ ਇੱਕੀ ਤੋਂ ਕੌਂਸਲਰ ਕੁਲਵਿੰਦਰ ਕੌਰ, ਜੈਮਲ ਸਿੰਘ, ਅਸ਼ੋਕ ਛੀਨਾ ਤੇ ਹੋਰ ਇਲਾਕਾ ਨਿਵਾਸੀ ਹਾਜ਼ਰ ਸਨ।
ਹਾਂ, ਦੇਖੋ, ਅੱਜ ਸਾਡੇ ਆ ਚਾਲੀ ਖੂਹ ਪਾਰਕ ਦੇ ਨੇੜੇ ਅੱਗੇ ਮੁਹੱਲਾ ਕਲੀਨਿਕ ਇੱਥੇ ਸੀਗਾ, ਉਹਦੇ ਨਾਲ ਬਿਲਕੁਲ ਐਡਜੋਇਨਿੰਗ ਅੱਜ ਅਸੀਂ ਇੱਥੇ ਪੁਲਿਸ ਸਟੇਸ਼ਨ ਦਾ ਜਿਹੜਾ ਹੈਗਾ ਉਹ ਮਹੂਰਤ ਕੀਤਾ ਹੈ। ਬਿਲਡਿੰਗ ਜਿਹੜੀ ਹੈ ਉਹ ਸਟਾਰਟ ਹੋਣੀ ਹੈ ਅਜੇ। ਸੋ ਇਹਦੇ ਨਾਲ ਸਾਨੂੰ ਇੱਧਰ ਬਹੁਤ ਫਾਇਦਾ ਰਹਿਣ ਵਾਲਾ ਹੈ, ਕਿਉਂਕਿ ਅ, ਅਕਸਰ ਸਾਨੂੰ ਇੱਧਰ ਸ਼ਿਕਾਇਤ ਆਉਂਦੀ ਹੈ, ਮੁਹੱਲਾ ਕਲੀਨਿਕ ਦੇ ਵੀ ਆਉਂਦੀ ਸੀਗੀ, ਕਦੇ ਚੋਰੀ ਹੋ ਜਾਂਦੀ ਹੈ ਜਾਂ ਟ੍ਰੈਫਿਕ ਕੋਈ ਰੈਗੂਲੇਟਡ ਟ੍ਰੈਫਿਕ ਨਹੀਂ ਹੈਗਾ। ਸੋ ਇੱਥੇ ਅੱਜ ਇਹ ਪੁਲਿਸ ਸਟੇਸ਼ਨ ਜਦੋਂ ਇੱਥੇ ਆ ਜਾਏਗਾ ਤਾਂ ਸਾਨੂੰ ਇਸ ਏਰੀਏ ਨੂੰ ਬਹੁਤ ਜ਼ਿਆਦਾ ਸਹੂਲਤ ਹੋ ਜਾਏਗੀ।
ਇਹਦਾ ਇਮੀਡੀਏਟਲੀ ਕੰਮ ਜਿਹੜਾ ਇਹਦਾ ਸ਼ੁਰੂ ਹੋ ਜਾਣਾ ਹੈਗਾ। ਇਹ ਜਿਹੜਾ ਚਾਲੀ ਖੂਹ ਦਾ ਇਲਾਕਾ ਹੈਗਾ, ਇਹਦੇ ਨਾਲ ਤਕਰੀਬਨ ਚਾਰ ਵਾਰਡਾਂ ਜਿਹੜੀਆਂ ਨਾਲ ਲੱਗਦੀਆਂ ਨੇ ਔਰ ਇੱਥੇ ਐਕਚੁਅਲੀ ਚਾਲੀ ਖੂਹਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਮੈਡਮ ਜੀਵਨ ਜੋਤ ਜੀ ਸਾਡੇ ਐਮਐਲਏ ਨੇ, ਉਹਨਾਂ ਨੇ ਮੁਹੱਲਾ ਕਲੀਨਿਕ ਵੀ ਤੁਸੀਂ ਦੇਖ ਰਹੇ ਹੋ ਸਟਾਰਟ ਕਰਵਾਇਆ ਔਰ ਬਹੁਤ ਇੱਥੇ ਅੱਸੀ ਨੱਬੇ ਪੇਸ਼ੈਂਟ ਜਿਹੜੇ ਰੋਜ਼ ਦੇ ਆਊਟਡੋਰ ਪੇਸ਼ੈਂਟ ਨੇ, ਉਹਨਾਂ ਦੇ ਟੈਸਟ ਹੁੰਦੇ ਨੇ, ਉਹਨਾਂ ਦਾ ਇਲਾਜ ਹੁੰਦਾ, ਕਾਬਲ ਡਾਕਟਰ ਬੈਠੇ ਨੇ। ਔਰ ਉਹਦੇ ਨਾਲ ਹੀ ਬਿਲਕੁਲ ਜਿਹੜਾ ਇਹ ਪੁਲਿਸ ਸਟੇਸ਼ਨ ਦਾ ਜਿਹੜਾ ਅੱਜ ਨੀਂਹ ਪੱਥਰ ਰੱਖਿਆ ਗਿਆ, ਜਿਹੜਾ ਹੈਗਾ ਉਦਘਾਟਨ ਕੀਤਾ ਗਿਆ ਔਰ ਇਮੀਡੀਏਟਲੀ ਇਹ ਬਣਨਾ ਵੀ ਸ਼ੁਰੂ ਹੋ ਜਾਏਗਾ। ਉਹਦੇ ਨਾਲ ਇਹ ਕਿ ਇੱਕ ਤਾਂ ਚਾਰ ਵਾਰਡਾਂ ਦੇ ਵਿੱਚ ਜਿਹੜੀ ਲੁੱਟ ਖੋਹ ਦੀਆਂ ਕੋਈ ਵਾਰਦਾਤਾਂ ਨੇ, ਕੋਈ ਨਸ਼ੇ ਦੀਆਂ ਵਾਰਦਾਤਾਂ ਨੇ, ਉਹਦੇ ਤੇ ਜਿਹੜਾ ਮੁਕੰਮਲ ਜਿਹੜਾ ਕੰਟਰੋਲ ਹੋਏਗਾ। ਦੂਸਰਾ, ਇਸ ਰਸਤੇ ਤੋਂ ਕਾਫੀ ਲੋਕ ਜਿਹੜਾ ਸਬਜ਼ੀ ਮੰਡੀ ਨੂੰ ਵੀ ਜਾਂਦੇ ਨੇ, ਕਿ ਉਹਨਾਂ ਨੂੰ ਵੀ ਜਿਹੜਾ ਹੈਗਾ ਇਹ ਸੈਂਟਰ ਦੇ ਵਿੱਚ ਹੋਣ ਕਰਕੇ ਜਿਹੜਾ ਹੈਗਾ ਰਾਹਤ ਮਿਲੇਗੀ। ਜਿਹੜੇ ਅੱਗੇ ਕਈ ਕੇਸ ਹੋਏ ਨੇ ਲੁੱਟ ਖੋਹ ਦੇ ਵੀ ਹੁੰਦੇ ਸੀਗੇ ਔਰ ਬਹੁਤ ਐਫਰਟਸ ਨਾਲ ਸਾਡੇ ਐਮਐਲਏ ਸਾਹਿਬ ਨੇ ਜਿਹੜਾ ਇਹ ਜਿਹੜੀ ਪ੍ਰਪੋਜ਼ਲ ਬਣਾਈ ਸੀਗੀ ਔਰ ਅਸੀਂ ਜਿਹੜਾ ਇਹ ਸਟਾਰਟ ਕੀਤਾ, ਅੱਜ ਇਹਦਾ ਨੀਂਹ ਪੱਥਰ ਰੱਖਿਆ। ਸੋ ਇੱਥੇ ਤਕਰੀਬਨ ਜਿਹੜੀਆਂ ਹੈਗੀਆਂ ਨੇ ਚਾਰ ਵਾਰਡਾਂ ਜਿਹੜੀਆਂ, ਇਹ ਉਹਨਾਂ ਦਾ ਸੈਂਟਰ ਪੁਆਇੰਟ ਹੈ ਔਰ ਚਾਰ ਵਾਰਡਾਂ ਦੇ ਤਕਰੀਬਨ ਸਮਝ ਲਓ ਕਿ ਸੱਤਰ ਅੱਸੀ ਹਜ਼ਾਰ ਜਿਹੜੇ ਨੇ ਇਹ ਲੋਕ ਵਾਸੀ ਨੇ, ਉਹਨਾਂ ਨੂੰ ਇਸ ਚੀਜ਼ ਦਾ ਫਾਇਦਾ ਹੋਏਗਾ।
ਜੀਵਨ ਜੋਤ ਕੌਰ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਇਲਾਕਾ ਨਿਵਾਸੀ ਸਾਰੇ ਜੀ ਅਤੇ ਮੇਅਰ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਡੇ ਆਬਾਦੀ ਰਸੂਲਪੁਰ ਕੱਲਰ ਨੂੰ ਅਤੇ ਵੱਲਾ ਸਬਜ਼ੀ ਮੰਡੀ ਨੂੰ ਜਿਹੜੇ ਜਾਂਦੇ ਲੋਕ ਸੀ, ਉਹਨਾਂ ਨੂੰ ਬਹੁਤ ਵਾਰਦਾਤਾਂ ਹੁੰਦੀਆਂ, ਲੁੱਟਾਂ ਖੋਹਾਂ ਹੁੰਦੀਆਂ ਸੀ ਜੀ, ਅਤੇ ਰਾਤ ਬਰਾਤ ਵੀ ਜਾਣਾ ਆਉਣਾ ਸਾਨੂੰ ਬੜਾ ਮੁਸ਼ਕਿਲ ਹੁੰਦਾ ਸੀ ਜੀ। ਅਤੇ ਅਸੀਂ ਇਹਨਾਂ ਦੇ ਉਪਰਾਲੇ ਤੋਂ ਬਹੁਤ ਜ਼ਿਆਦਾ ਖੁਸ਼ ਹਾਂ ਅਤੇ ਅਸੀਂ ਸਾਰੀ ਵਾਰਡ ਵੱਲੋਂ, ਵਾਰਡ ਨੰਬਰ ਇੱਕੀ ਵੱਲੋਂ, ਜਿੰਨੇ ਵੀ ਸਾਡੇ ਪਹੁੰਚੇ ਸੱਜਣ ਨੇ, ਸਾਰੇ ਹੀ ਮੈਡਮ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰ।